ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੰਚ ਪਾਤਸ਼ਾਹ ਦੇਸ਼ ਕੌਮ ਦਾ ਸਰਮਾਇਆ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਪੰਚਮ ਪਾਤਸ਼ਾਹ ਸਾਹਿਬ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਅੱਜ ਕਿਹੜਾ ਪ੍ਰਾਣੀ ਹੈ ਜਿਹਦੇ ਅੱਖਾਂ ਦੇ ਵਿੱਚ ਨੀਰ ਨਾ ਆਉਂਦਾ ਹੋਵੇ? ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਬਾਹਰੇ ਹੱਥ ਕੱਢਣ ਨੂੰ ਵੀ ਜੀ ਨਹੀਂ ਕਰਦਾ, ਤਾਂ ਪੰਚਮ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉੱਤੇ ਤੱਤੇ ਰੇਤ ਪਾਈ ਗਈ, ਤਾਂ ਉਹਨਾਂ ਨੇ ਸ਼ਹਾਦਤ ਹੱਕ ਸੱਚ ਨੂੰ ਦਿੱਤੀ। ਤਾਂ ਲੋਕ ਕਵੀ ਸੰਤ ਰਾਮ ਉਦਾਸੀ ਜੀ ਨੇ ਆਪਣੀ ਕਲਮ ਦੇ ਰਾਹੀਂ ਉਹਨਾਂ ਦੀ ਸ਼ਹਾਦਤ ਨੂੰ ਕੁਝ ਲਾਈਨਾਂ ਲਿਖੀਆਂ, ਤਾਂ ਉਹਨਾਂ ਲਾਈਨਾਂ ਨੂੰ ਮੈਂ ਤੁਹਾਡੇ ਅੱਗੇ ਬਿਆਨ ਕਰਦਾ ਹਾਂ। ਮੈਨੂੰ ਆਸ ਹੈ ਕਿ ਤੁਸੀਂ ਜ਼ਰੂਰ ਪਿਆਰ ਦਿਓਗੇ ਅਤੇ ਸਤਿਕਾਰ ਦਿਓਗੇ। ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ, ਜ਼ੁਲਮਾਂ ਨੇ ਜਾਨ ਕੰਬਾਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ ਕੰਬਾਈ ਏ ਹੋ। ਆ ਵਰਦੇ ਨੇ ਅੰਗਿਆਰ ਪਏ, ਹਰ ਪਾਸਿਓਂ ਹਾਹਾਕਾਰ ਪਏ। ਘੁੱਗੀਆਂ ਨੇ ਜੀਭਾਂ ਕੱਢੀਆਂ ਨੇ, ਸੂਰਜ ਨੇ ਲਾਟਾਂ ਛੱਡੀਆਂ ਨੇ, ਜ਼ਾਲਮ ਨੇ ਤਵੀ ਤਪਾਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ, ਜ਼ੁਲਮਾਂ ਨੇ ਜਾਨ ਤਪਾਈ ਏ। ਆ ਦੇਗ ਉਬਾਲੇ ਖਾਂਦੀ ਏ, ਪ੍ਰੀਤਮ ਨੂੰ ਕਾੜੀ ਜਾਂਦੀ ਏ। ਚੰਦੂ ਦਾ ਸੀਨਾ ਠਾਰ ਰਹੀ, ਅਰਜਨ ਨੂੰ ਅਣਖ ਵਗਾਰ ਰਹੀ, ਜਦ ਛਾਲਿਆਂ ਸਾਹਿਬ ਰਲਾਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ, ਜ਼ੁਲਮਾਂ ਨੇ ਜਾਨ ਕੰਬਾਈ ਏ। ਅੱਜ ਕੇਹੀ ਦਿਹਾੜੀ ਆਈ ਏ। ਤੱਕ ਮੀਆਂ ਮੀਰ ਨੇ ਅਰਜ਼ ਕਰੀ, ਮੈਨੂੰ ਹੁਕਮ ਪਾਤਸ਼ਾਹ ਦਿਓ ਜਰੀ। ਤੱਕ ਮੀਆਂ ਮੀਰ ਨੇ ਅਰਜ਼ ਕਰੀ, ਮੈਨੂੰ ਹੁਕਮ ਪਾਤਸ਼ਾਹ ਦਿਓ ਜਰੀ। ਦਿੱਲੀ ਦਾ ਤਖਤ ਹਿਲਾ ਦੇਵਾਂ, ਇੱਟ ਇੱਟ ਕਰਕੇ ਦਿਖਲਾ ਦੇਵਾਂ, ਕਰ ਦੇਵਾਂ ਹੁਣੇ ਚੜ੍ਹਾਈ ਏ। ਜ਼ੁਲਮਾਂ ਨੇ ਜਾਨ, ਜ਼ੁਲਮਾਂ ਨੇ ਜਾਨ ਕੰਬਾਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ਾਲਮ ਨੇ ਤਵੀ ਤਪਾਈ ਏ। ਆਉ ਆਉਂਦੀ ਇੱਕ ਮੁਟਿਆਰ ਪਈ ਤੇ ਰੋਂਦੀ ਯਾਰੋ ਯਾਰ ਪਈ। ਉਹ ਆਉਂਦੀ ਇੱਕ ਮੁਟਿਆਰ ਪਈ ਤੇ ਰੋਂਦੀ ਯਾਰੋ ਯਾਰ ਪਈ, ਕਹਿੰਦੀ ਕੀ ਵਰਤਿਆ ਭਾਣਾ ਏ, ਮੈਂ ਨਾਲੇ ਹੀ ਸੜ ਜਾਣਾ ਏ, ਚੂਰੀ ਦਾ ਕੌਣ ਲਿਆਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ ਕੰਬਾਈ ਏ। ਅੱਜ ਕੇਹੀ ਦਿਹਾੜੀ ਆਈ ਏ।
ਕਿਉਂ ਫੜੀ ਉਦਾਸੀ ਬੱਚੀਏ ਨੀ, ਜੇ ਦੇਸ਼ ਕੌਮ ਤੋਂ ਮੱਚੀਏ ਨੀ। ਮੈਂ ਅਮਰ ਸ਼ਹੀਦ ਕਹਾਵਾਂਗਾ, ਸਭ ਬੰਧਨ ਤੋੜ ਵਿਖਾਵਾਂਗਾ। ਪ੍ਰੀਤਮ ਨੇ ਆਖ ਸੁਣਾਈ ਏ, ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਜ਼ੁਲਮਾਂ ਨੇ ਜਾਨ ਕੰਬਾਈ ਏ। ਅੱਜ ਕੇਹੀ ਦਿਹਾੜੀ, ਅੱਜ ਕੇਹੀ ਦਿਹਾੜੀ ਆਈ ਏ, ਪਾਪੀ ਨੇ ਤਵੀ ਤਪਾਈ ਏ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ। ਮੈਂ ਆਸ ਕਰਦਾ ਕਿ ਪਹਿਲਾਂ ਵਾਂਗੂ ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿਓਗੇ। ਕਿਰਪਾ ਕਰਕੇ ਮੇਰੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਕ ਬੇਨਤੀ ਹੋਰ ਹੈ ਵੀ ਕੁਛ ਨਾ ਕੁਛ YouTube ਤੇ ਜਾ ਕੇ ਕਮੈਂਟ ਜ਼ਰੂਰ ਲਿਖਿਆ ਕਰੋ, ਤਾਂ ਉਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਹੌਸਲਾ ਹੁੰਦਾ, ਅਸੀਂ ਹੋਰ ਵਧੀਆ ਵੀਡੀਓ ਤੁਹਾਡੇ ਲਈ ਬਣਾ ਕੇ ਲਿਆਈਏ। Thank you ਦੋਸਤੋ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।